ਕੀ ਕਹਿਣਾ ਚਾਹੋਗੇ ਜਿਹੜਾ ਨਰਾਇਣਗੜ੍ਹ ਸੋਹੀਆਂ ਦਾ ਮਸਲਾ ਤੁਹਾਡੇ ਧਿਆਨ ਚ ਆਏਗਾ ਜੀ, ਲੜਕੀ ਨੂੰ ਮਾਰਨ ਵਾਲਾ ਜੀ?
ਨਰਾਇਣਗੜ੍ਹ ਸੋਹੀਆਂ ਦੇ ਵਿੱਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸਾਡੇ ਕੋਲ ਇੱਕ ਸੂਚਨਾ ਮਿਲੀ ਸੀ, ਜਿਹਦੇ ਉੱਤੇ ਅਸੀਂ ਤੁਰੰਤ ਐਕਸ਼ਨ ਕਰਦੇ ਹੋਏ ਪਰਚਾ ਦਰਜ ਕਰਕੇ ਮੁਕੱਦਮਾ ਦਾ ਮੁੱਖ ਦੋਸ਼ੀ ਹਰਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਉਹਦੇ ਤੋਂ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਪੇਚਕਸ, ਜੋ ਹਥਿਆਰ ਵਜੋਂ ਉਹਨੇ ਵਰਤਿਆ ਸੀ, ਉਹਨੂੰ ਵੀ ਕਬਜ਼ਾ 'ਚ ਲੈ ਲਿਆ ਗਿਆ ਹੈ ਤੇ ਬਾਕੀ ਜਿਹੜੇ ਬਾਕੀ ਦੋਸ਼ੀਆਂ ਦੇ ਬਾਰੇ ਉਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕਰਕੇ ਉਹਨਾਂ ਨੂੰ ਭੇਜਿਆ ਜਾਊਗਾ।
ਸਰ, ਜਿਵੇਂ ਉਹਨਾਂ ਤੋਂ ਵਾਰ-ਵਾਰ ਮੰਗ ਕੀਤੀ ਜਾ ਰਹੀ ਲੜਕੀ ਪਰਿਵਾਰ ਬੰਨੀ ਹੋ ਕਿ ਜਿਹੜੇ ਪਰਿਵਾਰ ਦੇ ਹੋਰ ਪਰਿਵਾਰ ਦੇ ਨਾਲ ਸ਼ਾਮਲ ਨੇਗੇ, ਉਹਨਾਂ ਬਾਰੇ ਕੀ ਕਹਿਣਾ ਜੀ?
ਉਹਨਾਂ ਬਾਰੇ ਮੈਂ ਦੱਸਿਆ ਤੁਹਾਨੂੰ ਵੀ ਅਸੀਂ ਉਹਨਾਂ ਦੇ ਵੀ ਰੇਡਸ ਵਗੈਰਾ ਕਰ ਰਹੇ ਹਾਂ ਜਗ੍ਹਾ ਜਗ੍ਹਾ ਤੇ ਰਿਸ਼ਤੇਦਾਰੀਆਂ ਦੇ ਵਿੱਚ, ਜਿੱਦੇ ਮਿਲ ਜਾਂਦੇ ਨੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਾਂਗੇ।
ਸਰ, ਇਹਨਾਂ ਨੇ ਜਿਹੜਾ ਕਤਲ ਕੀਤਾ ਉਹ ਖੁਦ ਮੰਨਿਆ ਜਾਂ ਵੀ ਬਾਕੀ ਪਰਿਵਾਰ ਦਾ ਕਿ ਨਾਮ ਲਿਆ ਜੀ ਇਹਨਾਂ ਨੇ ਕੋਈ?
ਇਹਨੇ ਇੱਕ ਵਾਰ ਤਾਂ ਇਹ ਕਹਿ ਰਹੇ ਵੀ ਮੈਂ ਖੁਦ ਮਾਰਿਆ। ਹਾਂ।